ਭਰਾ ਆਪਣਾ ਭਾਰ ਘਟਾਉਣਾ ਚਾਹੁੰਦਾ, 3 ਕਿਲੋ, 5 ਕਿਲੋ, 7 ਕਿਲੋ, 3 ਤੋਂ 4 ਜਿਹੜੀ ਇਲਾਇਚੀ ਆ, ਛੋਟੀ ਇਲਾਇਚੀ ਆ ਨਾ, 3 ਤੋਂ 4 ਦੇ ਵਿੱਚ ਸਿਰਫ 2 ਕੱਪ ਤੁਸੀਂ ਇਹਦੇ ਪੀ ਸਕਦੇ ਹੋ, ਜ਼ਿਆਦਾ ਨਹੀਂ ਪੀਣਾ ਹੈਗਾ, ਠੀਕ। ਉਬਾਲਾ ਆਉਣ ਤੱਕ ਇਹਦੀ ਵੇਟ ਕਰਨੀ ਹੈ। ਤੁਹਾਡਾ ਜਿਹੜਾ ਭਾਰ ਆ 101% ਘਟੇਗਾ ਹੀ ਘਟੇਗਾ ਜੀ, ਹਨਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr.SAROAY - FITNESS ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਬਲੈਕ ਕੌਫੀ ਦੇ ਬਾਰੇ ਦੱਸਾਂਗਾ ਵੀ ਜੇ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਨਾ, ਤਾਂ ਬਲੈਕ ਕੌਫੀ ਦੇ ਨਾਲ ਤੁਸੀਂ ਆਪਣਾ ਭਾਰ ਆ ਜਿਹੜਾ ਉਹ ਘਟਾ ਸਕਦੇ ਹੋ। ਵੈਸੇ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਨੂੰ ਇਹ ਚੀਜ਼ ਬਾਰੇ ਪਤਾ ਹੀ ਹੋਣਾ ਵੀ ਜਿਹੜੀ ਬਲੈਕ ਕੌਫੀ ਆ ਉਹ ਸਾਡਾ ਭਾਰ ਘਟਾਉਂਦੀ ਹੀ ਘਟਾਉਂਦੀ ਆ। ਬਲੈਕ ਕੌਫੀ ਸਾਡਾ ਭਾਰ ਤਾਂ ਘਟਾਏਗੀ ਜੇ ਅਸੀਂ ਉਹਦੇ ਵਿੱਚ ਸ਼ੂਗਰ ਨਾ ਪਾਈਏ, ਯਾਨੀ ਕਿ ਅਸੀਂ ਉਹਦੇ ਵਿੱਚ ਮਿੱਠਾ ਬਿਲਕੁਲ ਵੀ ਨਾ ਪਾਈਏ, ਵੀ ਅਸੀਂ ਬਲੈਕ ਕੌਫੀ ਨੂੰ ਬਣਾ ਕੇ ਸਿੰਪਲ ਅਸੀਂ ਪੀ ਲਈਏ ਤਾਂ ਉਹਦੇ ਨਾਲ ਸਾਡਾ ਜਿਹੜਾ ਭਾਰ ਆ ਉਹ ਘਟੇਗਾ ਹੀ ਘਟੇਗਾ, ਹਨਾ। ਸੋ ਅਗਰ ਤੁਹਾਡਾ ਭਾਰ ਵਧਿਆ ਹੋਇਆ ਵਾ ਨਾ, ਤੁਹਾਡੇ ਵਿੱਚੋਂ ਕੋਈ ਵੀ ਮੇਰਾ ਭੈਣ ਭਰਾ ਆਪਣਾ ਭਾਰ ਘਟਾਉਣਾ ਚਾਹੁੰਦਾ, 3 ਕਿਲੋ, 5 ਕਿਲੋ, 7 ਕਿਲੋ, ਜਿੰਨਾ ਵੀ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ, ਜੇ ਤੁਸੀਂ ਨੋਰਮਲੀ ਜਿਹੜੀ ਬਲੈਕ ਕੌਫੀ ਹੁੰਦੀ ਆ ਨਾ, ਨੋਰਮਲੀ ਤੁਸੀਂ ਮੰਨ ਕੇ ਚਲੋ ਬਲੈਕ ਕੌਫੀ ਜਿਹੜੀ ਆਪਾਂ ਘਰ ਦੇ ਵਿੱਚ ਬਣਾਉਂਦੇ ਆ, ਉਹਨੂੰ ਬਣਾ ਕੇ ਪੀਓਗੇ ਤਾਂ ਵੀ ਤੁਹਾਡਾ ਭਾਰ ਘਟੇਗਾ। ਪਰ ਜਿਹੜੀ ਮੈਂ ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਬਲੈਕ ਕੌਫੀ ਬਣਾਉਣ ਬਾਰੇ ਦੱਸਾਂਗਾ, ਯਾਨੀ ਕਿ ਸਿਖਾਵਾਂਗਾ, ਅਗਰ ਤੁਸੀਂ ਉਹ ਬਲੈਕ ਕੌਫੀ ਤੁਸੀਂ ਡੇਲੀ ਬਣਾ ਕੇ ਤੁਸੀਂ ਪੀਣੀ ਸ਼ੁਰੂ ਕਰ ਦੋਗੇ ਤਾਂ ਤੁਹਾਡਾ ਜਿਹੜਾ ਭਾਰ ਆ 101% ਫਿਰ ਘਟੇਗਾ ਹੀ ਘਟੇਗਾ। ਉਹ ਕਿਵੇਂ ਬਲੈਕ ਕੌਫੀ ਬਣਾਉਣੀ ਆ ਤੇ ਉਹਨੂੰ ਪੀਣਾ ਕਦੋਂ ਆ, ਹਨਾ, ਜਿਹੜੀ ਸਭ ਤੋਂ ਮੇਨ ਚੀਜ਼ ਜ਼ਰੂਰੀ ਆ, ਉਹਨੂੰ ਕੌਫੀ ਨੂੰ ਪੀਣਾ ਕਦੋਂ ਆ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਮੈਂ ਇਸੇ ਤਰ੍ਹਾਂ ਦੇ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿਣਾ ਜੀ। ਸੋ ਆਓ ਜੀ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਦੇਖੋ, ਬਲੈਕ ਕੌਫੀ ਨੂੰ ਬਣਾਉਣ ਵਾਸਤੇ ਤੁਹਾਨੂੰ ਤਿੰਨ ਚਾਰ ਚੀਜ਼ਾਂ ਦੀ ਜਿਹੜੀ ਉਹ ਜ਼ਰੂਰਤ ਪਏਗੀ। ਸੋ ਉਹਦੇ ਵਾਸਤੇ ਮੈਂ ਰੱਖਿਆ ਵਾ, ਤੁਸੀਂ ਦੇਖ ਸਕਦੇ ਹੋ, ਇੱਕ ਤਾਂ ਮੈਂ ਜਿਹੜੇ ਬਲੈਕ ਕੌਫੀ ਦੇ ਜਿਹੜੇ ਪਾਊਚ ਜਿਹੇ ਹੁੰਦੇ ਆ ਨਾ, ਮੈਂ ਆਹ ਲੈ ਕੇ ਰੱਖੇ ਹੋਏ ਆ। ਤੁਸੀਂ ਬਲੈਕ ਕੌਫੀ ਦਾ ਪਾਊਡਰ ਵੀ ਲੈ ਕੇ ਰੱਖ ਸਕਦੇ ਹੋ, ਤੁਸੀਂ ਆਹ ਵੀ ਲੈ ਸਕਦੇ ਹੋ। ਦੋ ਮੈਂ ਇਹ ਲਿਆ ਤੇ ਨਾਲ ਤੁਸੀਂ ਦੇਖ ਸਕਦੇ ਹੋ ਦਾਲਚੀਨੀ ਆ ਜਿਹੜੀ, ਇਹ ਦਾਲਚੀਨੀ ਹੋ ਗਈ ਇੱਕ, 3 ਤੋਂ 4 ਜਿਹੜੀ ਇਲਾਇਚੀ ਆ, ਛੋਟੀ ਇਲਾਇਚੀ ਆ ਨਾ, 3 ਤੋਂ 4 ਤੁਸੀਂ ਇਲਾਇਚੀ ਲੈਣੀ ਆ, ਇੱਕ ਹੋ ਗਈ ਦਾਲਚੀਨੀ ਤੇ ਦੋ ਮੈਂ ਜਿਹੜੇ ਕੌਫੀ ਦੇ ਪਾਊਚ ਜਿਹੜੇ ਲਏ ਹਨਾ, ਇਹਦੇ ਵਿੱਚ ਜਿਹੜਾ ਆਪਾਂ ਪਾਊਡਰ ਆ ਆਪਾਂ ਉਹ ਇਹ ਕੱਢ ਲਾਂਗੇ। ਸੋ ਇਹ ਤਿੰਨ ਚੀਜ਼ਾਂ ਤੁਸੀਂ ਲੈ ਲੈਣੀਆਂ ਨੇ। ਸੋ ਇਹਨੂੰ ਹੁਣ ਬਣਾਉਣਾ ਕਿਵੇਂ ਆ, ਸੋ ਆਓ ਮੈਂ ਤੁਹਾਨੂੰ ਦੱਸਦਾ ਜੀ ਇਹਨੂੰ ਬਣਾਉਣਾ ਕਿਵੇਂ ਆ। ਚੱਲਦੇ ਮੇਰੀ ਰਸੋਈ ਦੇ ਵਿੱਚ ਜੀ। ਸੋ ਹਾਂਜੀ, ਸਭ ਤੋਂ ਪਹਿਲਾਂ ਤੁਸੀਂ ਨਾ ਆਪਣਾ ਇੱਕ ਫਰਾਈ ਪੈਨ ਰੱਖ ਲੈਣਾ। ਫਰਾਈ ਪੈਨ ਰੱਖ ਕੇ ਤੁਸੀਂ ਇਹਦੇ ਵਿੱਚ ਤੁਸੀਂ 1 ਕੱਪ ਜਿਹੜਾ ਉਹ ਪਾਣੀ ਪਾ ਦੇਣਾ ਜੀ, ਠੀਕ ਹੈ ਜੀ। ਇਹਦੇ ਵਿੱਚ 1 ਕੱਪ ਪਾਣੀ ਪਾ ਦੇਣਾ ਜੀ। ਪਾਣੀ ਪਾ ਕੇ ਫਿਰ ਤੁਸੀਂ ਇਹਦੇ ਵਿੱਚ, ਸੋ ਇਹਦੇ ਵਿੱਚ ਜਿਹੜਾ ਤੁਸੀਂ ਕੌਫੀ ਦਾ ਪਾਊਚ ਜਿਹੜਾ ਤੁਸੀਂ ਦੇਖ ਸਕਦੇ ਹੋ ਨਾ, ਇਹਦੇ ਵਿੱਚ ਆਪਾਂ ਕੌਫੀ ਦਾ ਪਾਊਚ ਜਿਹੜਾ ਆਪਾਂ ਇਹਦੇ ਵਿੱਚ ਪਾ ਦਾਂਗੇ, ਠੀਕ ਹੈ ਜੀ। ਦੋ ਕੌਫੀ ਦੇ ਪਾਊਚ ਆਪਾਂ ਇਹਦੇ ਵਿੱਚ ਪਾ ਦੇਣੇ ਆਪਾਂ ਇਸੇ ਤਰ੍ਹਾਂ। ਤੇ ਫਿਰ ਇਹਦੇ ਵਿੱਚ ਆਪਾਂ ਜਿਹੜੀ ਦਾਲਚੀਨੀ ਆ, ਤੁਸੀਂ ਦੇਖ ਸਕਦੇ ਹੋ, ਆਪਾਂ ਦਾਲਚੀਨੀ ਆਪਾਂ ਇਹਦੇ ਵਿੱਚ ਪਾ ਦੇਣੀ ਆ, ਠੀਕ ਹੈ ਜੀ। ਫਿਰ ਨਾਲ ਤੁਸੀਂ ਜਿਹੜੇ ਇਲਾਇਚੀ ਆ ਨਾ, ਇਲਾਇਚੀ ਨੂੰ ਤੁਸੀਂ ਇੱਦਾਂ ਕੁੱਟ ਲੈਣਾ, ਕੁੱਟ ਕੇ ਤੁਸੀਂ ਇਲਾਇਚੀ ਜਿਹੜੀ ਉਹ ਵੀ ਤੁਸੀਂ ਇਹਦੇ ਵਿੱਚ ਪਾ ਦੇਣੀ ਆ। ਸੋ ਇਲਾਇਚੀ ਨੂੰ ਕੁੱਟਣ ਤੋਂ ਬਾਅਦ ਫਿਰ ਤੁਸੀਂ ਇਹਨੂੰ ਹਜੇ ਮਤਲਬ ਇਹਨੂੰ ਉਬਾਲਾ ਆਉਣ ਤੱਕ ਇਹਦੀ ਵੇਟ ਕਰਨੀ ਹੈ। ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸ਼ੂਗਰ ਆ ਜਿਹੜੀ ਤੁਸੀਂ ਉਹ ਨਹੀਂ ਪਾਉਣੀ ਜੀ।
ਸੋ ਤੁਸੀਂ ਦੇਖ ਸਕਦੇ ਹੋ ਜਿਹੜੀ ਆਪਣੀ ਬਲੈਕ ਕੌਫੀ ਆ ਉਹ ਬਣ ਕੇ ਬਿਲਕੁਲ ਰੈਡੀ ਹੋ ਗਈ ਹੈ ਨਾ, 3 ਤੋਂ 4 ਮਿੰਟ ਹੋ ਗਿਆ ਵਾ। ਤੇ ਹੁਣ ਆਪਾਂ ਕੀ ਕਰਾਂਗੇ, ਆਪਾਂ ਇਹਨੂੰ ਗਲਾਸ ਦੇ ਵਿੱਚ ਆਪਾਂ ਇਹਨੂੰ ਚੰਗੀ ਤਰ੍ਹਾਂ ਛਾਣ ਲਾਂਗੇ ਜੀ। ਤੁਸੀਂ ਦੇਖ ਸਕਦੇ ਹੋ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਨੂੰ ਛਾਣ ਲਾਂਗੇ ਜੀ। ਠੀਕ ਹੈ ਜੀ, ਇਹ ਆਪਣੀ ਬਲੈਕ ਕੌਫੀ ਹੈ ਜਿਹੜੀ ਇਹ ਆਪਣੀ ਬਣ ਕੇ ਬਿਲਕੁਲ ਰੈਡੀ ਹੋ ਗਈ ਆ। ਹੁਣ ਆਪਾਂ ਇਹਨੂੰ ਠੰਡਾ ਹੋਣ ਤੱਕ ਆਪਾਂ ਇਹਦੀ ਵੇਟ ਕਰਨੀ ਹੈ ਜੀ। ਸੋ ਹਾਂਜੀ, ਤੁਸੀਂ ਦੇਖ ਲਿਆ ਜੀ ਜਿਹੜੀ ਆਪਣੀ ਬਲੈਕ ਕੌਫੀ ਆ ਆਪਣੀ ਆਹ ਬਿਲਕੁਲ ਬਣ ਕੇ ਰੈਡੀ ਹੋ ਗਈ ਆ ਹਨਾ। ਸੋ ਇਹ ਬਲੈਕ ਕੌਫੀ ਨੂੰ ਤੁਸੀਂ ਇਸ ਤਰ੍ਹਾਂ ਬਣਾਉਣਾ ਵਾ ਤੇ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸ਼ੂਗਰ ਆ ਜਿਹੜੀ ਤੁਸੀਂ ਉਹ ਐਡ ਨਹੀਂ ਕਰਨੀ ਹੈਗੀ ਜੀ। ਹੁਣ ਆਪਾਂ ਗੱਲ ਕਰਦੇ ਤੁਸੀਂ ਇਹਨੂੰ ਪੀਣਾ ਕਿਵੇਂ ਆ। ਤੁਸੀਂ ਇਹਨੂੰ ਦਿਨ ਦੇ ਵਿੱਚ ਸਿਰਫ 2 ਕੱਪ ਤੁਸੀਂ ਇਹਦੇ ਪੀ ਸਕਦੇ ਹੋ, ਜ਼ਿਆਦਾ ਨਹੀਂ ਪੀਣਾ ਹੈਗਾ। ਠੀਕ ਹੈ ਜੀ, ਇਹਦੇ 2 ਕੱਪ ਤੁਸੀਂ ਸਵੇਰੇ ਪੀਣੇ ਆ, ਬਾਅਦ ਚੋਂ 4 ਜਾਂ 4:30 5 ਵਜੇ ਤੋਂ ਬਾਅਦ ਇਹਨੂੰ ਤੁਸੀਂ ਬਿਲਕੁਲ ਨਹੀਂ ਪੀਣਾ ਹੈਗਾ, ਕਿਉਂਕਿ ਦੇਖੋ ਜੇ ਤੁਸੀਂ 4:30 5 ਵਜੇ ਤੋਂ ਬਾਅਦ ਤੁਸੀਂ ਪੀਓਗੇ ਇਹ ਤੁਹਾਡੀ ਜਿਹੜੀ ਨੀਂਦ ਆ ਉਹਨੂੰ ਡਿਸਟਰਬ ਕਰੇਗੀ, ਤੁਹਾਨੂੰ ਨੀਂਦ ਨਹੀਂ ਆਉਣ ਦੇਗੀ। ਸੋ ਇਸ ਕਰਕੇ ਤੁਸੀਂ 4 4:30 ਵਜੇ ਤੁਸੀਂ ਇਹਨੂੰ ਪੀ ਸਕਦੇ ਹੋ ਲਾਸਟ। ਬਸ ਦਿਨ ਦੇ ਵਿੱਚ ਸਿਰਫ 2 ਕੱਪ ਹੀ ਪੀਣੇ, 2 ਕੱਪ ਤੋਂ ਜ਼ਿਆਦਾ ਬਿਲਕੁਲ ਨਹੀਂ ਪੀਣੇ ਹੈਗੇ ਜੀ। ਅਗਰ ਤੁਸੀਂ ਸ਼ਾਮੀ 5 ਜਾਂ 6 ਵਜੇ ਤੁਸੀਂ ਜਿੰਮ ਲਾਉਣ ਚੱਲੇ ਹੋ, ਵਰਕਆਊਟ ਕਰਨ ਚੱਲੇ ਹੋ, ਤਾਂ ਵਰਕਆਊਟ ਤੋਂ ਪਹਿਲਾਂ ਤੁਸੀਂ ਇਹਨੂੰ ਪੀ ਸਕਦੇ ਹੋ। ਜੇ ਤੁਸੀਂ ਵਰਕਆਊਟ ਤੋਂ ਪਹਿਲਾਂ ਇਹਨੂੰ ਪੀਓਗੇ ਇਹ ਤੁਹਾਨੂੰ ਜ਼ਿਆਦਾ ਰਿਜ਼ਲਟ ਜਿਹੜਾ ਉਹ ਦੇਗੀ। ਤੁਸੀਂ ਖਾਲੀ ਪੇਟ ਵੀ ਇਹਨੂੰ ਪੀ ਸਕਦੇ ਹੋ। ਮੰਨ ਕੇ ਚੱਲੋ ਤੁਸੀਂ ਸਵੇਰੇ ਵਰਕਆਊਟ ਕਰਨ ਚੱਲੇ ਹੋ, ਰਨਿੰਗ ਕਰਨ ਚੱਲੇ ਹੋ, ਵੋਕ ਕਰਨ ਚੱਲੇ ਹੋ, ਤਾਂ ਵੀ ਤੁਸੀਂ ਸਵੇਰੇ ਇੱਕ ਕੱਪ ਜਿਹੜਾ ਤੁਸੀਂ ਇਹਦਾ ਪੀ ਸਕਦੇ ਹੋ। ਇਹ ਤੁਹਾਡਾ ਭਾਰ ਜਿਹੜਾ 101% ਜਿਹੜਾ ਉਹ ਘਟਾਏਗੀ ਹੀ ਘਟਾਏਗੀ। ਦੇਖੋ ਜਿਵੇਂ ਕਿ ਤੁਹਾਨੂੰ ਪਤਾ ਕਿ ਇਹ ਜਿਹੜੀ ਬਲੈਕ ਕੌਫੀ ਆ ਸਾਡਾ ਭਾਰ ਘਟਾਉਂਦੀ ਹੀ ਘਟਾਉਂਦੀ ਆ। ਇਹਨੇ ਸਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰ ਦੇਣਾ, ਸਾਡੇ ਜਿਹੜੀ ਬੋਡੀ ਦੇ ਵਿੱਚ ਮਤਲਬ ਫੈਟੀ ਐਸਿਡ ਹੁੰਦੇ ਆ ਨਾ ਉਹਨਾਂ ਨੂੰ ਇਹ ਐਕਟਿਵ ਕਰ ਦਿੰਦੀ ਆ, ਜਿਹਦੇ ਨਾਲ ਜਿਹੜੀ ਸਾਡੇ ਬੋਡੀ ਦੇ ਵਿੱਚ ਫੈਟ ਹੁੰਦੀ ਆ ਉਹ ਬਰਨ ਹੋਣੀ ਸ਼ੁਰੂ ਹੋ ਜਾਂਦੀ ਆ। ਸੋ ਇਹਦੇ ਨਾਲ ਇੱਕ ਚੀਜ਼ ਦਾ ਖਾਸ ਧਿਆਨ ਰੱਖਣਾ, ਮੈਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦੇ ਵਿੱਚ ਕਹਿੰਦਾ ਹੁੰਦਾ, ਜੇ ਤੁਸੀਂ ਇਹ ਡਰਿੰਕ ਦੇ ਨਾਲ ਭਾਰ ਘਟਾਉਣਾ ਚਾਹੁੰਦੇ ਹੋ ਤਾਂ ਜਿਹੜੀ ਡਾਈਟ ਆ, ਡਾਈਟ ਨੂੰ ਸਟ੍ਰਿਕਟਲੀ ਤੁਸੀਂ ਫੋਲੋ ਕਰਨਾ ਹੀ ਕਰਨਾ ਵਾ। ਤੇ ਡੇਲੀ ਤੁਸੀਂ 40 ਤੋਂ ਲੈ ਕੇ 50 ਮਿੰਟ ਜਿਹੜਾ ਤੁਸੀਂ ਵਰਕਆਊਟ ਜਿਹੜਾ ਕਰਨਾ ਹੀ ਕਰਨਾ, ਚਾਹੇ ਵਰਕਆਊਟ ਸਵੇਰੇ ਕਰ ਲਓ ਚਾਹੇ ਤੁਸੀਂ ਸ਼ਾਮੀ ਕਰ ਲਓ, ਤੇ ਵਰਕਆਊਟ ਆ ਜਿਹੜਾ ਤੁਸੀਂ ਕਰਨਾ ਹੀ ਕਰਨਾ ਵਾ। ਤੇ ਡਾਈਟ ਨੂੰ ਸਟ੍ਰਿਕਟਲੀ ਫੋਲੋ ਕਰਨਾ। ਤੇ ਤੁਸੀਂ ਆਹ ਡਰਿੰਕ ਹੈ ਜਿਹੜੀ ਬਲੈਕ ਕੌਫੀ ਹੈ ਜਿਹੜੀ, ਇਹ ਬਲੈਕ ਕੌਫੀ ਨੂੰ ਇਸ ਤਰ੍ਹਾਂ ਬਣਾ ਕੇ ਤੁਸੀਂ ਪੀਣਾ ਸ਼ੁਰੂ ਕਰੋ, ਤੁਹਾਡਾ ਜਿਹੜਾ ਭਾਰ ਆ 101% ਘਟੇਗਾ ਹੀ ਘਟੇਗਾ ਜੀ, ਹਨਾ। ਦੇਖੋ ਜਿਹੜਾ ਸਾਡਾ ਭਾਰ ਘਟਦਾ ਜੀ ਉਹ ਸਾਰਾ ਡਾਈਟ ਦੇ ਸਿਰ ਦੇ ਉੱਤੇ ਘਟਦਾ ਵਾ। ਜੇ ਸਾਡੀ ਡਾਈਟ ਵਧੀਆ ਹੋਊਗੀ ਸਾਡਾ ਜਿਹੜਾ ਭਾਰ ਆ ਉਹ ਘਟੇਗਾ ਹੀ ਘਟੇਗਾ। ਬਟ ਜਿਹੜੀ ਆ ਮੈਂ ਤੁਹਾਨੂੰ ਡਰਿੰਕ ਦੱਸਦਾ, ਜਿਵੇਂ ਕਿ ਆ ਬਲੈਕ ਕੌਫੀ ਆ, ਇਹ ਵੀ ਤੁਹਾਡਾ ਭਾਰ ਘਟਾਉਣ ਦੇ ਵਿੱਚ ਮਤਲਬ ਜਿਹੜਾ ਤੁਹਾਡਾ ਪ੍ਰੋਸੈਸ ਹੋਏਗਾ ਨਾ ਉਹਨੂੰ ਥੋੜ੍ਹਾ ਜਿਹਾ ਫਾਸਟ ਕਰ ਦੇਗੀ, ਤੁਹਾਡਾ ਭਾਰ ਜਿਹੜਾ ਉਹ ਛੇਤੀ ਘਟਣਾ ਸ਼ੁਰੂ ਹੋ ਜਾਏਗਾ। ਸੋ ਇਸ ਕਰਕੇ ਡਾਈਟ ਨੂੰ ਵੀ ਫੋਲੋ ਕਰੋ ਤੇ ਆਹ ਡਰਿੰਕ ਨੂੰ ਵੀ ਤੁਸੀਂ ਪੀਣਾ ਸ਼ੁਰੂ ਕਰੋ ਜੀ। ਸੋ ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰਾ ਭੈਣ ਭਰਾ ਮਤਲਬ ਭਾਰ ਘਟਾਉਣ ਨੂੰ ਲੈ ਕੇ ਜਾਂ ਫਿਰ ਭਾਰ ਵਧਾਉਣ ਨੂੰ ਲੈ ਕੇ ਆਪਣਾ ਡਾਈਟ ਪਲਾਨ ਸਪੈਸ਼ਲ ਤਿਆਰ ਕਰਾਉਣਾ ਚਾਹੁੰਦਾ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਉਹ ਮੇਰੇ ਨਾਲ ਸੰਪਰਕ ਕਰ ਸਕਦਾ ਜੀ। ਕਿਉਂਕਿ ਦੇਖੋ ਜਿਹੜਾ ਸਾਡਾ ਡਾਈਟ ਪਲਾਨ ਹੁੰਦਾ ਨਾ ਉਹ ਬੰਦੇ ਦੀ ਡੇਲੀ ਦੀ ਐਕਟੀਵਿਟੀ, ਉਹਦੀ ਮਤਲਬ ਏਜ, ਹਾਈਟ, weight ਉਹਨੂੰ ਦੇਖ ਕੇ ਹੀ ਤਿਆਰ ਕੀਤਾ ਜਾਂਦਾ। ਜਿਹੜਾ ਉਹ ਡਾਈਟ ਪਲਾਨ ਅਸੀਂ ਤਿਆਰ ਕਰਕੇ ਦਿੰਦੇ ਹਾਂ ਉਹਦੇ ਨਾਲ ਕੀ ਹੈ ਕਿ ਤੁਹਾਨੂੰ ਜ਼ਿਆਦਾ ਰਿਜ਼ਲਟ ਮਿਲੇਗਾ। ਸੋ ਅਗਰ ਤੁਸੀਂ ਆਪਣਾ ਡਾਈਟ ਪਲਾਨ ਜਿਹੜਾ ਬਣਾਉਣਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਨਾ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਤੇ ਆਪਣਾ ਜਿਹੜਾ ਡਾਈਟ ਪਲਾਨ ਆ ਤੁਸੀਂ ਉਹ ਬਣਵਾ ਸਕਦੇ ਹੋ। ਤੇ ਬਾਕੀ ਜਿਹੜੀ ਮੈਂ ਤੁਹਾਨੂੰ ਡਾਈਟ ਦੀਆਂ ਬਹੁਤ ਸਾਰੀਆਂ ਵੀਡੀਓ ਨੇ ਪਾਈਆਂ ਹੋਈਆਂ ਨੇ, ਤੁਸੀਂ ਮੇਰੇ YouTube channel ਤੇ ਜਾ ਕੇ ਦੇਖ ਸਕਦੇ ਹੋ। ਤੇ ਬਾਕੀ ਜਿਹੜੀ ਤੁਸੀਂ ਆ ਬਲੈਕ ਕੌਫੀ ਆ ਤੁਸੀਂ ਇਹਨੂੰ ਡੇਲੀ ਤੁਸੀਂ ਪੀਣਾ ਸ਼ੁਰੂ ਕਰੋ, ਡੇਲੀ 2 ਕੱਪ ਪੀਓ, ਤੁਹਾਡਾ ਜਿਹੜਾ ਭਾਰ ਆ ਉਹ ਘਟੇਗਾ ਹੀ ਘਟੇਗਾ। ਤੁਸੀਂ 25 ਤੋਂ 30 ਦਿਨ ਇਹ ਡਰਿੰਕ ਪੀ ਕੇ ਦੇਖ ਲਓ, ਡਾਈਟ ਨੂੰ ਫੋਲੋ ਕਰ ਲਓ ਤੇ ਵਰਕਆਊਟ ਕਰ ਲਓ, ਤੁਹਾਡਾ ਭਾਰ ਜਿਹੜਾ 101% ਘਟੇਗਾ ਹੀ ਘਟੇਗਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡੇ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।